ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ 77ਵਾਂ ਦਿਨ ਤੇ ਅੱਜ ਥੋੜ੍ਹਾ ਕੋਚ ਸਾਹਿਬ ਦੀ ਹੈਲਥ ਠੀਕ ਹੋਣ ਦਾ ਕਰਕੇ ਕੋਚ ਸਾਹਿਬ ਆਏ ਨਹੀਂ ਤੇ ਬੱਚੇ ਗਏ ਆ cross country ਲਾਉਣ। ਤੇ ਅੱਜ ਤੁਹਾਨੂੰ ਦਿਖਾਉਂਦੇ ਆ, ਉਹਦੇ ਮਗਰ ਉਹਨਾਂ ਦੇ ਜਾਵਾਂਗੇ, ਕਿਹੜਾ ਕਿੰਨੀ ਕੁ cross country ਲਾਉਂਦਾ ਵਾ, ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਵਲੌਗ 'ਚ। ਠੀਕ ਆ ਜੀ, ਆ ਜਾਓ ਫੇਰ। ਲਓ ਜੀ, cross country ਲਈ ਹੋ ਗਿਆ ਕੰਮ ਰੈਡੀ। ਵੇਖ ਲਓ ਜੀ, ਅੱਜ ਜਨਤਾ ਚੈੱਕ ਕਰੋ ਤੁਸੀਂ, ਦੇਖੋ ਜੀ, ਦੇਖ ਲਓ, ਸਹੀ ਆ। ਲਓ ਜੀ, ਅੱਜ ਨਿਕਲ ਚੱਲੇ ਆ ਬੰਦੇ cross country ਨੂੰ। ਤੁਸੀਂ ਦੇਖ ਸਕਦੇ ਆ, ਪਹਿਲਾ ਗਰੁੱਪ, ਦੂਜਾ ਗਰੁੱਪ ਤੇ ਆਹ ਹੈਗਾ ਤੀਜਾ ਗਰੁੱਪ ਮੇਰੇ ਵੀਰਿਓ, ਸਹੀ ਆ ਜੀ। ਤੇ ਆਹ ਕਹਿੰਦੇ ਅਸੀਂ ਲਾਉਣੀ ਆ ਗਰਾਊਂਡ। ਗੇੜਾ ਕੱਢ ਆਓ ਜਾ ਕੇ ਮਿੱਤਰੋ। ਆਹ ਤੇ ਤੁਰ ਕੇ ਹੋ ਗਏ ਹੁੰਦੇ ਆ।
ਓ ਕੀ ਚੱਕਰ ਵਾ?
ਕੋਈ ਨਾ, ਕੋਈ ਨਾ, ਤੁਰ ਕੇ ਹਜੇ ਤੇ ਥੋੜ੍ਹਾ ਟਾਈਮ ਹੀ ਭੱਜੇ ਆ, ਕੀ ਗੱਲ ਆ?
ਵੀਡੀਓ ਵੱਲ ਦੇਖ ਕੇ ਲੱਤਾਂ।
ਆਹ ਵੇ, ਆਹ ਵੇ, ਕੋਚ ਸਾਹਿਬ ਆ ਵੇਖ ਲਓ ਵੀਡੀਓ ਵੇਖ ਕੇ ਅਮਰਤ, ਇਹ ਅਮਰਤ ਪਾਰਟੀ ਆ, ਕਹਿੰਦੇ ਗਰਾਊਂਡ ਲਾਉਣੀ ਅੱਜ। ਕੋਈ ਨਾ, ਕੋਈ ਨਾ, ਆ ਜਾਓ, ਕਾਰਡੀਓ ਹੀ ਆ, ਕੋਈ ਨਾ ਭੱਜਿਆ ਉਹ। ਟਾਈਮ ਕਿੰਨਾ ਹੋ ਗਿਆ ਵਾ? 5 ਵੱਜ ਕੇ 55 ਮਿੰਟ ਹੋ ਗਏ ਆ ਕਹਿੰਦੇ ਆ। ਆਇਓ ਮੇਰੇ ਰੱਬਾ, ਕਿਹੜਾ ਮੁੜਿਆ ਆਉਂਦਾ ਵਾ? ਇਹ ਸੁਖਵੀਰ ਹੋਣਾ ਵਾ।
ਉਹ ਕੁੱਤੇ ਨੂੰ ਮੋੜਨ ਆਇਆ।
ਨਹੀਂ, ਨਹੀਂ, ਇਹ ਸੁਖਵੀਰ ਨਹੀਂ, ਨਹੀਂ, ਚੱਲ।
ਓਏ, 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 ਉਹ ਬਹਿ ਗਿਆ ਉਹਦੇ ਨਾਲ ਦਾ।
ਆਹੋ, ਕੁੱਤੇ ਨੇ ਬਹੁਤ ਤੰਗ ਕੀਤਾ ਸੁਖਵੀਰ ਨੂੰ ਤੇ ਕੁੱਤੇ ਨਾਲ ਇਹਦਾ ਪ੍ਰੇਮ ਬਾਹਲਾ ਵਾ। ਜਾਣਦੇ ਹੁੰਦੇ ਆ ਮਾੜਾ ਜਿਹਾ ਕੰਮ। ਕੋਈ ਨਾ, ਕੋਈ ਨਾ, ਇਹਨੇ ਵੀ cross country ਲਾਉਣੀ ਆ। ਲੈ ਆ, ਲੈ ਆ ਇਹਨੂੰ ਵੀ ਨਾਲ, ਸ਼ਾਬਾਸ਼। ਅੱਗੇ ਜਾਵਾਂਗੇ, ਅੱਗੇ ਕਿਹੜੇ ਆ? ਸਹਿਜ ਵੇਖ ਲੈ, ਲੈ ਮਾਮਾ ਸਾਰੇ ਨਾਲੋਂ ਪਹਿਲਾਂ ਤੁਰਿਆ ਹੈਗਾ। ਹੈਂ? ਆ ਨਾਲ ਕੌਣ ਆ ਇਹਦੇ?
ਸਿੰਧੜਾ।
ਓਏ, ਸ਼ੀਲੂ ਬੁਲਾਰੇ ਵਾਲਾ ਨਾਲ। ਇੱਕ ਮਿੰਟ, ਤੁਸੀਂ ਸਾਰਿਆਂ ਨਾਲੋਂ ਪਹਿਲਾਂ ਤੁਰੇ ਆ, ਕੀ ਗੱਲ ਆ? ਹੈਂ? ਕਿਉਂ, ਕੀ ਹੋਇਆ?
ਛੱਲੀਆਂ ਪਈਆਂ।
ਉਹ ਤੂੰ ਸਾਰਿਆਂ ਨਾਲੋਂ ਪਹਿਲਾਂ ਤੁਰਿਆ ਮੋਟਿਆ। ਜਾਣਾ ਨਾਲ ਸਾਡੇ?
ਨਹੀਂ।
ਆ ਜਾ, ਵੇਖ ਲੈ ਭਾਜੀ, ਇਹ ਸਾਰਿਆਂ ਨੂੰ ਵੇਖ ਲੈ, ਮੂਹਰੇ ਤੁਰਿਆ ਵਾ।
ਨਹੀਂ, ਨਹੀਂ।
ਤੂੰ ਕਿ ਭੇਜਾਂ?
ਨਹੀਂ, ਨਹੀਂ, ਆ ਗਈ।
ਤੂੰ ਕਿ ਟੈਂਪੂ ਟਰੈਵਲ ਕਰਾਵਾਂ, ਇਹਨੂੰ ਪੁੱਛ ਸਹਿਜ। ਚੱਲ ਕੋਈ ਨਾ ਪੁੱਤ, ਮੈਂ ਆਉਂਦੇ ਦੇਖਦਾ ਕਿ ਹਾਂ ਕਿੱਦਾਂ ਭੱਜਦਾ ਹੱਥ ਜੇ ਕਰਕੇ। ਚੱਲ ਜਾਣ ਦੇ, ਇਹਦਾ ਕੰਮ ਹੀ ਇਹ ਆ। ਜੋਤਾ ਭੱਜ ਪਿਆ ਦੇਖ ਕੇ। ਓਏ, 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 ਵੇਖ ਉਹ ਕਮਲਾ।
ਸਾਰੇ ਹੀ ਤੁਰ ਕੇ ਹੀ ਆਉਣ।
ਚੱਲ, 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 ਚੱਲ। ਓ ਬੱਲੇ ਜੋਤਿਆ, ਬੱਲੇ ਜੋਤਿਆ। ਹੌਲੀ ਹੌਲੀ ਲਾ, ਕੋਈ ਨਾ। ਓਏ, ਆਹ ਕਿਹੜਾ ਡੰਡ ਮਾਰਨ ਲੱਗ ਪਿਆ?
ਓਹੋ, ਆ ਕਾਛੀ ਦਾ ਯਾਰ।
ਓਏ, ਆਹ ਵੇਖ ਲਓ, ਆ ਚੱਲਿਆ ਨਾਲ ਡੰਡ ਵੀ ਮਾਰਦਾ ਨੂਰ। ਚੱਲ ਚੱਲ, ਫੇ ਫੇ। ਓ ਵੇ, ਓ ਵੇ।
ਅਸੀਂ ਕਿਹਾ ਪਾਣੀ ਪੂਣੀ ਲੈ ਜਾਈਏ ਬੰਦਿਆਂ ਲਈ। ਲਾਲਾ ਤੂੰ ਖੜ ਗਿਆ, ਤੇਰਾ ਸਾਰਿਆਂ ਨਾਲੋਂ ਜ਼ਿਆਦਾ ਰੌਲਾ ਪਾਇਆ ਹੈਗਾ ਕਿ ਕਰਾਓ ਉਹ ਹੈ ਕੰਪੀਟੀਸ਼ਨ।
ਬਾਸ ਕਰਿਆ ਕਰ ਗਾਂ।
ਬਾਸ ਕੀ ਕਰਿਆ ਕਰ। ਹੂੰ ਕੀ ਚੱਲ ਖਾਂ, ਚੱਲ ਖਾਂ ਮਾਨਕ, ਚੱਲ ਚੱਲ ਮਾਨਕ, ਓਏ ਚੱਲ ਮਾਨਕ ਹੁਣ।
2 ਮਹੀਨੇ ਹੋ ਗਏ ਸਾਡੇ ਅੰਦਰ ਤੋੜ ਕੇ ਰੱਖਦੇ ਆ ਤੇ ਤੁਹਾਡਾ ਦਿਲ ਹੀ ਨਹੀਂ ਆਉਂਦਾ। ਚੱਲੇ ਹੋਏ ਆ।
ਹੈਂ ਤੂੰ ਇੱਕ ਪਾਰਟੀ ਆ ਜਾਂਦੀ, ਇਹ ਪਹਿਲਾਂ ਪਹੁੰਚ ਗਏ ਆ। ਸ਼ਾਬਾਸ਼ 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 ਸ਼ਾਬਾਸ਼।
ਠੀਕ ਆ।
ਹਾਂ ਠੀਕ ਆ ਤਿਆਰੀ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਬੂਟ ਪਾ ਕੇ ਆਇਆ ਕਰੋ। ਓਏ ਓਏ ਸਹੀ ਹੈ ਸਹੀ ਹੈ, ਸ਼ਾਬਾਸ਼ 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 ਸ਼ਾਬਾਸ਼। ਬੰਦੇ ਦੀ ਡਿਊਟੀ ਲਾਈ ਅੱਜ। ਭਾਜੀ ਕਿੰਨੇ ਕੁ ਬੰਦੇ ਚੱਲ ਗਏ ਅੱਗੇ?
ਬੰਦੇ ਅੱਧੇ ਚੱਲ ਗਏ, ਅੱਧੇ ਪਿੱਛੇ ਹੀ ਆਏ।
ਹਾਂ
ਉਹ ਆਏ ਆ, ਐਂਡ ਵਾਲੇ ਆ ਗਏ ਉਦਾਂ ਮਗਰ।
ਐਂਡ ਵਾਲੇ ਆ ਗਏ ਆ।
ਹਾਂ,
ਉਹ ਦੇਖ ਲਓ ਜੀ, ਬੰਦੇ ਫੇਰ ਵੀ ਹੌਸਲੇ ਨਾਲ ਤੁਰੇ ਆਉਂਦੇ ਆ।
ਉਹ ਇੱਧਰ ਹੋ ਗਏ।
ਸਹੀ ਆ, ਮੇਰੇ ਹਿਸਾਬ ਨਾਲ ਅੱਧੇ ਤੇ ਪਹੁੰਚ ਗਏ ਹੋਣੇ ਆ ਨਾ।
ਇਹ ਆ ਗਏ। ਮਾਨਕ ਲੰਘ ਗਏ ਅੱਧੇ।
ਠੀਕ ਆ ਠੀਕ ਆ।
ਇਹ ਸੀ ਮਗਰ ਸਭ ਤੋਂ ਪਹਿਲਾਂ।
ਕਿੱਥੋਂ ਮੁੜ ਕੇ ਆਉਣਾ?
ਮੁੜਨਾ ਨੀਗਾ ਤੂੰ।
ਸਹਿਜ ਹੁਣੀ ਨਹੀਂ ਆਉਂਦੇ ਮੈਨੂੰ ਲੱਗਦਾ ਅੱਜ। ਉਹ ਘੋਟੀ ਹੁਣੀ ਬੂਟ ਪਾ ਕੇ ਆਏ, ਪੂਰੀ ਤਿਆਰੀ 'ਚ ਆਏ ਆ। ਪੀਤਾ ਕਹਿੰਦਾ ਅੱਜ ਕੱਢਣੀ ਆ, ਛੱਡਣਾ ਨੀਗਾ ਕਹਿੰਦਾ ਅੱਜ ਕੋਈ ਵੀ। ਲਓ ਵੀ ਇਹ ਵੀ ਅੱਜ ਆ ਗਿਆ ਗੱਭਰੂ ਨੌਜਵਾਨ। ਕਿਉਂ ਲੱਤਾਂ ਖੁੱਲ ਜਾਣਗੀਆਂ ਵੇਖੀ, ਅਜੇ ਕੋਈ ਸਾਹਿਬ ਨਹੀਂ ਆਏ ਅੱਜ, ਨਹੀਂ ਤੇ ਲੱਤਾਂ ਖੋਲ ਦੇਣੀਆਂ ਸਾਰਿਆਂ ਦੀਆਂ। ਨਿੱਕੇ ਜਿਹੇ ਪੱਬ ਤੈਨੂੰ ਪਤਾ ਹੀ ਆ ਫੇਰ। ਲਈ ਮਾਨਕ ਲੱਗੇ ਜੀ, ਖੱਤਿਆਂ ਵੱਜਦੀ ਭੱਜ ਕੇ ਹੋ ਗਿਆ। ਵੇਖ ਲਓ ਫੇ, ਆਹ ਵੇਖ ਲਓ, ਆਹ ਵੇਖ ਲਓ ਭਾਜੀ, ਖੱਤਿਆਂ ਵੱਜਦੀ ਹੋ ਗਿਆ।
ਇਹ ਮਾਰਦਾ ਮੇਰੇ।
ਇਹ ਕਹਿੰਦਾ ਮੈਂ ਸ਼ਾਰਟਕਟ ਮਾਰਨਾ ਭਾਜੀ।
ਯਾਰ, ਉਹ ਮਾਰਦਾ ਮੇਰੇ।
ਕੌਣ ਮਾਰਦਾ ਵਾ?
ਤੁਸੀਂ ਲੈ ਜਾਓ ਹਾਂ।
ਉਹ ਆਟੋ ਆ ਗਈ, ਆਟੋ 'ਚ ਬਹਿ ਜਾਓ।
ਯਾਰ ਜਾਓ ਹਾਂ।
ਜਾਨੇ ਹੀ ਜਾਨੇ। ਉਹ ਸਹਿਜ ਨੇ ਆਟੋ ਕਰ ਲਈ ਆ, ਫੋਨ ਲਾ ਕੇ ਆਟੋ ਸੱਦ ਲਈ ਆ। ਕਹਿੰਦਾ ਮੈਂ ਥੱਕ ਗਿਆ, ਮੈਨੂੰ ਆਟੋ ਤੇ ਬਹਾ ਕੇ ਲਿਜਾਓ। ਅੱਗੇ ਕਰ ਕਹਿੰਦੇ ਸਹਿਜ ਨੇ ਆਟੋ ਸੱਦ ਲਈ ਆ। ਉਹ ਵੇਖੋ ਜੀ, ਆਟੋ 'ਚ ਬਹਿਣ ਲੱਗੇ ਆ। ਟੀ ਹਾਂ ਬਾਹ ਕੀ ਕੀ ਹੋਇਆ?
ਨਹੀਂ।
ਉਹ ਕੁੱਤੇ ਤੋਂ ਤਾਂ ਨਹੀਂ ਮੁੜੇ।
ਕੁੱਤੇ ਤੋਂ ਡਰ ਗਏ ਇਹ।
ਕੁੱਤੇ ਤੋਂ ਨਹੀਂ ਡਰੇ ਹੈ।
ਹੈਂ ਢੀਠ ਕਾਹਤੋਂ ਹੋਇਆ ਜੋਤਿਆ ਅੱਜ ਇੰਨਾ? ਤੇਰੇ ਹੁਣ ਚਪਲ ਫਿਰਿਆ ਕਰਨੀ ਆ, ਤੂੰ ਢੀਠ ਹੋ ਗਿਆ ਵਾ। ਘੋਟੀ ਤੇਰੇ ਵੀ, ਤੁਹਾਡੇ ਦੋਵਾਂ ਦੇ ਚਪਲ ਫਿਰਨੀ। ਚਲੋ ਭਾਜੋ ਗਰਾਊਂਡ 'ਚ। ਬਾਬੇ ਦੀ ਆ ਗਈ ਜਗ੍ਹਾ, ਕਿਰਪਾ ਰੱਖੇ ਬਾਬਾ ਸਾਰਿਆਂ ਦੇ, ਮਿਹਰਾਂ ਭਰਿਆ ਹੱਥ ਰੱਖੇ ਬਾਬਾ। ਚੱਲ ਬਈ ਚਲੋ ਜੀ। ਕਹਿੰਦਾ ਕੱਢ ਕੱਢ ਠੋਕਣੇ ਅੱਜ ਬੰਦੇ। ਬੰਦੇ ਆਟਵਾਂ ਕਰੀ ਜਾਂਦੇ ਆ ਪਿੱਛੇ। ਹੈਂ ਸਹੀ ਆ, ਇਹ ਕੋਈ ਐਡਾ ਕਿਹੜਾ ਹਿੰਦਿਆ ਔਖਾ ਹੀ ਕੰਮ ਆ ਯਾਰ, ਹਨਾ?
ਸਹੀ ਗੱਲ ਆ। ਰਹਿਣ ਦੇ, ਮੇਰੇ ਕੋ ਘਵਾਈ ਆ ਤੇ ਕੱਲ ਭਾਈ ਨੇ ਮੈਨੂੰ ਲਾਇਆ ਹੋਵੇ।
ਨਹੀਂ ਨਹੀਂ, ਕੱਲ ਨੂੰ ਕਹਿਣਾ ਭਾਜੀ ਕਿੰਦਾ ਕਹਿੰਦਾ ਇਹ ਕਿਹੜਾ ਐਡਾ ਹੀ ਔਖਾ ਕੰਮ ਆ। ਸਹੀ ਆ। ਇਹ ਜਦੋਂ ਇਹਨੂੰ ਵੇਖੀਏ ਵੇਰ ਜਾਂਦਾ ਰਾਜ, ਕਹਿੰਦਾ ਮੈਂ ਡੰਡ ਮਾਰਨੇ 50।
ਕਰਨਾ ਥੱਲੇ ਸੜਕ 'ਚ ਮਰਾਲੀ।
ਆਹੋ, ਇਹ ਨਾ ਮੈਂ ਮੱਥਾ ਪਾੜ ਜਵੇ।
ਡੰਡ ਧੌਣ ਨਾ ਲਾਉਣਾ।
ਚੱਲ ਚੱਲ ਚੱਲ। ਕਿਉਂ ਇਹ ਕਾਕੇ ਜਜ਼ਬਾ ਵੇਖ ਲਾ। ਕਿੰਨੇ ਹੋ ਗਏ ਆ?
ਪਤਾ ਨਹੀਂ।
ਹੋ ਗਏ,
ਆਪੇ ਕਹਿੰਦਾ 50 ਲਾਉਣੇ।
20 ਕੁ ਹੋ ਗਏ ਹੋਣੇ।
ਹੋ ਗਏ ਤੇ
ਟੈਟੂ ਵੇਖ ਲਓ ਨੂਰ ਦੇ। ਨੂਰ ਕੀ ਲਿਖਿਆ ਹੱਥ ਤੇ?
ਨੂਰ ਹੀ ਲਿਖਿਆ।
ਹਾਂ ਵੇ ਕਾਸ਼ੀ ਦਾ ਨੀ ਨਾਂ ਲਿਖਾਇਆ?
ਉਦੋਂ ਤਾਂ ਬੁਲਾਉਂਦਾ ਨਹੀਂ।
ਕਿਉਂ ਲੜ ਪਏ ਹੁਣ?
ਨਹੀਂ ਉਦੋਂ।
ਅੱਛਾ
ਹੁਣ ਲਿਖਾਉਣਾ ਇਹਨੇ।
ਹੁਣ ਲਿਖਾਉਣਾ ਵਾ ਹੈਂ?
ਚੱਲ ਬੱਸ ਕਰ, ਜਾਣਾ ਵੀ ਆ ਪਿੰਡ ਵੀ ਪਾਉਣਾ।
ਨੂਰ ਕਹਿੰਦਾ ਮੈਨੂੰ ਬਹਾ ਕੇ ਲਿਜਾਓ, ਮੈਂ ਠੀਕ ਨੀਗਾ। ਨੂਰ ਕੀ ਹੋ ਗਿਆ ਹੁਣ, ਬਹਿ ਗਿਆ ਸਾਡੇ ਨਾਲ?
ਉਹ ਮੇਰਾ ਸਿਰ ਜਿਹਾ ਦੁਖਣ ਲੱਗ ਗਿਆ।
ਕਿਉਂ ਗੱਲਾਂ ਨੂੰ ਤੇ ਤੇਰਾ ਸਿਰ ਦੁਖਿਆ ਨਹੀਂ।
ਉਹ ਜ਼ਿਆਦੇ ਡੰਡ ਲਾ ਲੈਣਾ ਤਾਂ ਕਰ।
ਕਿੰਨੇ ਡੰਡ ਲਾਏ ਤੂੰ?
ਮੈਂ 20, 20, 30।
20 ਤੀਹ?
ਹਾਂ,
ਕਹਿੰਦਾ ਸੀ 50 ਡੰਡ ਲਾਉਣੇ ਆ, ਤਾਂ ਵੇਖ ਲਓ ਜੀ।
ਤੇ ਤੁਸੀਂ ਕਿਹਾ ਸੀ ਚਲੋ।
ਮੈਂ ਨਹੀਂ ਕਿਹਾ ਗਾ ਤੈਨੂੰ ਬਹਿ, ਆਪੇ ਬਹਿ ਗਿਆ ਵਾ ਸਕੂਟਰੀ ਛਾਲ ਮਾਰ ਕੇ। ਚੱਲ ਕੋਈ ਨਾ, ਚੱਕਰ ਹੀ ਕੋਈ ਨਹੀਂ, ਕੋਈ ਨਾ।
ਚੱਲ ਉੱਠ ਆਪਾਂ ਨੂੰ।
ਤੂੰ ਇੱਥੋਂ ਤਾਈਂ ਮਾਣਕ ਤਾਈਂ ਇਹ ਆ ਗਿਆ ਮੁੰਡਾ ਤੇ ਇਹ ਥੋੜਾ ਲੋ ਫੀਲ ਕਰ ਲੱਗ ਪਿਆ, ਇਹਨੂੰ ਪਾਣੀ ਪੂਣੀ ਪਿਆਉਂਦੇ ਆ ਜਾ ਕੇ।
ਉਹ ਆਉਂਦੇ ਆ ਗਲੀ ਵੱਲ।
ਸਹੀ ਆ ਜੀ। ਕਹਿੰਦਾ ਨਹੀਂ ਮੈਨੂੰ ਉਤਾਰੋ ਸਕੂਟਰੀ ਤੋਂ। ਉਹ ਵੇਖ ਲਓ ਜੀ, ਇਹ ਫੇਰ ਤੇਜ਼ ਹੋ ਗਿਆ ਵਾ, ਕਹਿੰਦਾ ਮੂਹਰੇ ਜਾਣਾ ਵਾ ਸਾਰਿਆਂ ਨੂੰ। ਸਹੀ ਆ ਜੀ, ਤੁਸੀਂ ਦੇਖ ਸਕਦੇ ਬੱਚਿਆਂ ਦੀ ਡੈਡੀਕੇਸ਼ਨ ਕਿੰਨੀ ਆ। ਮਾਣਕ ਦਾ cross country ਅੱਧੇ ਤੇ ਚਲੇ ਗਏ ਹੋਣੇ, ਜਾਣਦੇ ਤੇ ਜਾਣਦੇ। ਸਹੀ ਆ ਜੀ। ਨੂਰ ਹੌਲੀ ਹੌਲੀ ਹੌਲੀ, ਬਾਹਲਾ ਤੇਜ਼ ਨਹੀਂ, ਇੱਕ ਲੈ ਚ ਭੱਜਿਆ ਜਾ ਬਾ, ਠੀਕ ਆ, ਹੌਲੀ ਹੌਲੀ ਭੱਜਿਆ ਜਾ।
ਹੁਣ ਮੈਂ ਮਿਲਖਾ ਆਇਆ।
ਹੈ ਕਿਹੜਾ ਮਿਲਖਾ?
ਮਿਲਖਾ। ਵਿਭਾਰ ਸਿੰਘ।
ਮਿਲਖਾ ਆ ਗਿਆ ਵਾ। ਤੇ ਮੈਨੂੰ ਹੁਣ ਫੋਨ ਲਾ ਦੀ, ਮਗਰ ਮੈਂ ਚੱਕ ਕੇ ਨਹੀਂ ਲਿਆਣਾ, ਹੌਲੀ ਭੱਜ।
108 ਨੰਬਰ ਤੇ ਫੋਨ ਲਾ ਦੇ।
ਅੱਛਾ 108 ਕਿਹਦਾ ਵਾ?
ਸੱਸ ਦਾ।
ਚੱਲ ਠੀਕ ਆ, ਅਸੀਂ ਉਹ ਦੇਖਦੇ ਬੰਦੇ ਕਿੱਥੇ ਪਹੁੰਚੇ ਆ। ਓਕੇ ਭਾਜੀ, ਓਕੇ ਭਾਜੀ, ਓਕੇ।
ਉਹਨਾਂ ਨੂੰ ਤਾਂ ਹਿੱਲਾ ਡਿੱਗ ਗਏ ਨਾ ਹੁਣ।
ਸ਼ਾਬਾਸ਼ ਕਰਨੀ, ਸ਼ਾਬਾਸ਼। ਆਹ ਦੇਖ ਲਓ ਨਿੱਕੇ ਨਿੱਕੇ ਨਿਆਣੇ ਨਲ ਦੀ ਹੱਦ ਨੂੰ ਪਹੁੰਚ ਗਏ ਆ। ਪੁੱਤ ਬੂਟ ਪਾ ਕੇ ਆਉਣੇ ਕੱਲ ਨੂੰ, ਠੀਕ ਆ? ਜਿੱਦਣ cross country ਹੋਈ ਉਦਣ ਬੂਟ ਪਾ ਕੇ ਆਉਣੇ ਆ, ਠੀਕ ਆ? ਨਹੀਂ ਹੈਗੇ ਬੂਟ ਤੇ ਦੱਸ ਦਿਓ, ਤੁਹਾਨੂੰ ਬੂਟ ਲਿਆ ਦਾਂਗੇ ਕੋਈ ਨਾ। ਗੋਲਡ ਸਟਾਰ ਦੇ ਬੂਟ ਆਉਂਦੇ, ਤੁਹਾਨੂੰ ਲਿਆ ਦਾਂਗੇ ਪੁੱਤ, ਜਿਹਦੇ ਕੋਲ ਨਹੀਂ ਬੂਟ ਹੈਗੇ ਗੇ। ਸਹੀ ਕਿ ਨਹੀਂ ਲਿਖਦੇ?
ਆਹੋ ਤੇ ਚੱਪਲਾਂ ਹੀ ਹੱਥ 'ਚ ਲਾ ਲਈਆਂ।
ਆਹ ਭਾਜੀ ਆਇਆ ਨਵਾਂ, ਦੇਖ ਲਓ, ਇਹ ਪਹਿਲੇ ਦਿਨ ਕੱਢਤੀ cross country. ਕਿਹੜਾ ਪਿੰਡ ਭਾਜੀ? ਕਿੱਲੀਵਾੜੇ ਤੋਂ ਮੁੰਡਾ ਆਉਂਦਾ, ਦੇਖ ਲਓ ਜੀ, ਹਜੇ ਵੀ ਭੱਜਾ ਜਾਂਦਾ ਵਾ। ਸਹੀ ਆ ਜੀ, ਸ਼ਾਬਾਸ਼ ਭਾਜੀ, ਲੱਗਾ ਰਿਹਾ ਹੌਲੀ ਹੌਲੀ, ਵੈਰੀ ਗੁੱਡ। ਆਹ ਦੇਖ ਲੈ ਨਵਾਂ ਬੰਦਾ ਵੇਖ ਲੈ, ਜਿਹਨੇ ਭੱਜਣਾ ਵਾ, ਜਿਹਦੀ ਡੈਡੀਕੇਸ਼ਨ ਆ ਜੀ, ਉਹ ਭੱਜਾ ਹੀ ਜਾ ਰਿਹਾ ਵਾ ਜੀ।
ਹਾਂ।
ਸਭ ਬਾਕੀ ਸਾਰੇ ਵਧੀਆ ਵਾ, ਭੱਜੇ ਆਉਂਦੇ ਆ। ਕਈਆਂ ਦਾ ਚਲੋ ਨਹੀਂ ਸਾਹ ਆਉਂਦਾ ਵਾ, ਉਹ ਜਿੰਨਾ ਕੁ ਭੱਜ ਹੁੰਦਾ ਭੱਜਦੇ ਆ ਤੇ ਫੇਰ ਸਾਹ ਲੈ ਕੇ ਤੁਰ ਪੈਂਦੇ ਆ। ਤੇ ਅੱਗੇ ਆਪਣੇ ਜਿਹੜੇ ਆ ਮੁੰਡੇ ਗੱਭਰੂ ਜਵਾਨ ਆ, ਇਹ ਪਹੁੰਚ ਚੱਲੇ ਆ ਪਿੰਡ। ਸਹੀ ਆ ਜੀ, ਆ ਦੇਖ ਸਕਦੇ ਅੱਗੇ ਆਪਣਾ ਪਿੰਡ ਆ ਗਿਆ ਵਾ। ਸਹੀ ਆ ਜੀ, ਤੇ ਪਿੰਡ ਦੀ ਹੱਦ ਦੇ ਲਾਗੇ ਪਹੁੰਚ ਗਏ ਆ ਤੇ ਗੱਭਰੂ ਵੇਖ ਲਓ, ਨੌਜਵਾਨ ਗੱਭਰੂ ਪਹੁੰਚ ਗਏ ਆ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ ਜਿਹੜੇ ਮਿਹਨਤ ਲਾਉਂਦੇ।
ਉਹ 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 ਨਿੱਕਾ ਜਿਹਾ ਵੇਖ ਲੈ ਕਿੱਦਾਂ ਮੂਹਰੇ ਹੀ ਆ, ਏਦਾਂ ਹੀ ਜਾਂਦਾ।
ਹਾਂ, ਨਿੱਕਾ ਜਿਹਾ ਵੇਖ ਲਾ ਉੱਡਿਆ ਹੀ ਜਾਂਦਾ।
ਉਹ ਫਿਰ ਆਉਂਦਾ ਨਾ।
ਸ਼ਾਹ ਜੀ ਹੁਣ ਮੈਨੂੰ ਇੱਕ ਕੱਪ ਤੇ ਸ਼ਾਜੀ ਲਿਖਾਉਣਾ ਹੀ ਪੈਣਾ ਵਾ। ਹੈਂ, ਲਿਖਾ ਦਈਏ?
ਕੋਈ ਨੀ, ਕੋਈ ਨੀ, ਦੇਖਦੇ ਆ ਇਹ।
ਦੇਖਦੇ ਨਹੀਂਗੇ, ਲੈ ਕੇ ਜਾਣਾ ਵਾ। ਬੰਦੇ ਪਿੱਛੇ ਹੀ ਆ ਜੇ, ਤੁਸੀਂ ਮਾਮਾ ਪਿੰਡ ਵੀ ਪਹੁੰਚ ਚੱਲੇ ਆ। ਸਹਿਜ ਹੁਣੀ ਤੇ ਕੱਲ ਨੂੰ ਪਹੁੰਚਣੇ ਆ। ਚਲੋ ਚਲੋ ਜੀ, ਸੁਖਵੀਰ ਪਹੁੰਚ ਗਿਆ ਓਏ ਮੈਨੂੰ ਲੱਗਦਾ ਹਨਾ।
ਹੋ ਜਾਂਦਾ।
ਸ਼ਾਬਾਸ਼ ਜੋਤ, ਸ਼ਾਬਾਸ਼ ਸ਼ਾਬਾਸ਼ ਕੁਲਵੀਰੇ, ਖਿੱਚ ਦੋ ਕੰਮ ਨੂੰ, ਸ਼ਾਬਾਸ਼ ਸ਼ਾਬਾਸ਼। ਆਹ ਦੇਖੋ ਜੀ, ਆਹ ਗਜਨੀ ਆ ਕਿ ਹੋਰ ਆ? ਇਹ ਜਮਸ਼ੇਰ ਦੇ ਆ ਮੁੰਡੇ ਹਨਾ।
ਕੁਝ ਨਹੀਂ ਨਿਕਾ। ਹਾਂ,
ਉਹ ਬੱਲੇ ਜਮਸ਼ੇਰੀਓ, ਸ਼ਾਬਾਸ਼, ਲੈ ਗਏ ਨੰਬਰ ਅੱਜ। ਜਮਸ਼ੇਰ ਵਾਲੇ ਹੀ ਆ ਸਾਰੇ। ਉਹ ਵੇਖ ਲਓ, ਗਰੁੱਪ ਬਣਾਇਆ ਹੋਇਆ ਆਪਦੇ ਪਿੰਡ ਵਾਲਿਆਂ ਦਾ ਹੀ। ਸ਼ਾਬਾਸ਼ ਸ਼ਾਬਾਸ਼।
ਉਹ ਵੀ ਪਹਿਲੇ ਦਿਨ ਹੀ ਆਇਆ ਲੱਗਦਾ ਲਾ ਕੇ।
ਪਹਿਲੇ ਦਿਨ ਹੀ ਆਏ ਆ ਵਿੱਚੋਂ। ਉਹ ਦੇਖੋ ਜੀ, ਨਿੱਕਾ ਜਿਹਾ ਮੁੰਡਾ ਕਿੱਥੋਂ ਭੱਜ ਗਏ ਦੇਖ ਲਓ, ਵੱਡੇ ਸਕੂਲ ਤੋਂ ਭੱਜ ਕੇ ਤੇ ਆਹ ਵੇਖ ਲਓ ਜੀ, ਨਲ ਆ ਵੜੇ ਹੀ ਓਏ।
ਚਾਲ ਵੀ ਇਹ ਰਹੀ ਹੈ।
ਚਾਲ ਵੀ ਅਰੇਬੀਆ ਹੀ ਰਹੀ ਆ ਜੀ, ਦੇਖ ਸਕਦੇ ਨੇ। ਸ਼ਾਬਾਸ਼ ਸ਼ਾਬਾਸ਼। ਜਗਤਾਰ ਭਾਈ ਨੇ ਵੇਖਣੀ ਆ ਵੀਡੀਓ ਖਿੱਚ ਕੇ ਖਿੱਚ ਕੇ। ਵੈਰੀ ਗੁੱਡ ਜੋਤ, ਸ਼ਾਬਾਸ਼। ਲਓ ਜੀ, ਪੇਟ ਮਸਲਾਂ ਦੀ ਦੁਕਾਨ ਮਸਲ ਫੈਕਟਰੀ ਪਹੁੰਚ ਚੁੱਕੀ ਆ। ਉਹ ਸ਼ਾਬਾਸ਼ ਸ਼ਾਬਾਸ਼, ਉਹ ਵੈਰੀ ਗੁੱਡ। ਆ ਵੇਖ ਲਓ ਜੀ, ਚੂਜਾ ਵੇਖ ਲਓ, ਪੈਰ ਤੇ ਸੱਟ ਲੱਗੀ ਆ ਜਸਕਰਨ ਦੇ। ਫੈਟਾ ਪੂਰਾ ਮਸਲਾਂ ਦੀ ਫੈਕਟਰੀ ਵੇਖ ਲਾ, ਖਿੱਚਤਾ ਕੰਮ ਨੂੰ। Very good, very good. ਆਜੋ ਆਜੋ, ਮੈਂ ਵੀ ਬ੍ਰਹਮੀ ਕਰਾਂ ਤੁਹਾਡੇ ਲਈ ਰੈਡੀ, ਬਦਾਮ ਰੈਡੀ ਆ। ਆਜੋ ਆਜੋ, ਸ਼ਾਬਾਸ਼। ਦੇਖ ਲਓ ਜੀ ਮੁੰਡਿਆਂ ਦਾ ਜਜ਼ਬਾ ਜੀ। ਆ ਆਪਾਂ ਉੱਥੋਂ ਦੀ ਘੁੰਮ ਕੇ ਆ ਗਏ ਆ ਸਕੂਟਰੀ ਦੇ, ਮੁੰਡੇ ਪਹੁੰਚ ਗਏ ਆ। ਇਹ ਮੁੰਡੇ ਮੇਰੇ ਹਿਸਾਬ ਨਾਲ ਸੁਖਵੀਰ ਗਿਆ ਪਹਿਲਾਂ ਗਰਾਊਂਡ 'ਚ ਜਾ ਕੇ ਦੇਖਦੇ ਆ ਕੋਈ ਵੀਰ ਭਰਾ ਪਹੁੰਚਿਆ ਕਿ ਨਹੀਂ।
ਹਾਂ,
ਸਹੀ ਆ ਜੀ। ਬਾਕੀ ਤੁਹਾਨੂੰ ਤੁਸੀਂ ਦੇਖ ਹੀ ਲਿਆ ਪਿੱਛੇ ਵਲੌਗ 'ਚ ਕਿੱਥੇ ਕਿੱਥੇ ਬੰਦੇ ਪਹੁੰਚੇ ਹੋਏ। ਬਾਕੀ ਮੌਸਮ ਚੈੱਕ ਕਰੋ, ਸਵੇਰ ਨੂੰ ਇਸ ਵੇਲੇ ਦੌੜ ਜ਼ਰੂਰ ਲਾਇਆ ਕਰੋ, ਨਿਕਲਿਆ ਕਰੋ ਘਰੋਂ, ਆਕਸੀਜਨ ਮਿਲਦੀ ਆ ਬੰਦੇ ਨੂੰ ਖੁੱਲੀ।
ਪਹੁੰਚਿਆ ਹੋਇਆ
ਸਹੀ ਆ ਜੀ। ਆਹ ਜਿਹੜਾ ਟਾਈਮ ਆ, ਬਾਅਦ 'ਚ ਤੁਹਾਨੂੰ ਪਤਾ ਹੀ ਗਰਮੀ 'ਚ ਨਿਕਲ ਨਹੀਂ ਹੁੰਦਾ। ਸਹੀ ਆ।
ਮੁੰਡਾ ਵੀ ਪਹੁੰਚਿਆ ਹੋਇਆ।
ਲਓ ਜੀ, ਆਹ ਗੱਭਰੂ ਪਹੁੰਚ ਗਏ ਆ, ਆਹ ਵੀ ਮੁੰਡਾ ਪਹੁੰਚ ਗਿਆ ਵੇਖੋ ਜੀ। ਤੇ ਸੁਖਵੀਰ ਤੁਹਾਨੂੰ ਜਿੱਦਾਂ ਕਿਹਾ ਹੈਗਾ, ਸੁਖਵੀਰ ਲਾਉਣ ਦਾ ਡੰਡ ਆ ਕੇ cross country ਮੁੰਡੇ ਦੀ ਹੋ ਗਈ ਆ ਪੂਰੀ, ਤੇ ਆ ਵੀ ਮੁੰਡੇ ਦਾ ਹੋ ਗਿਆ ਪੂਰੀ cross country.
ਉਹ ਮੁੰਡਾ
ਲਾਏ ਆ ਪੂਰੀ, ਲਾ ਕੇ ਆਏ ਆ। Very good. ਬਿੱਲੇ ਗਿਆ ਨਹੀਂ ਤੂੰ? ਤੂੰ ਉਹ ਬਿੱਲਾ ਲਾ ਵੀ ਆਇਆ ਭਰਾਵਾ, ਬਿੱਲਾ ਕੁੱਟਣ ਹੀ ਪੈ ਗਿਆ।
ਅੱਧਾ ਘੰਟਾ ਹੋ ਗਿਆ ਇਹਨੂੰ।
ਆ ਵੇ
ਇਹ ਫਿਰ ਆਪਾਂ ਪਿੱਛੋਂ ਮੁੜ ਆਏ ਗਾਂਹ ਹੋਣੇ।
ਬਿੱਲੇ, ਕਿੱਧਰ ਦੀ ਆਇਆ ਤੂੰ? ਬਿੱਲਿਆ ਤੂੰ ਤਾਂ ਕਹਿੰਦਾ ਸੀ ਜਾਣਾ ਨਹੀਂ, ਵੇਖ ਲੈ ਤੂੰ ਸਾਰਿਆਂ ਨੂੰ ਪਹਿਲਾਂ ਮੁੜਿਆ ਆ।
ਓਏ ਕੀ ਹੋਇਆ ਤੈਨੂੰ?
ਆ ਕੌਣ ਆ? ये कौन है? देखो इस इंसान को गौर से। भैया कौन हो?
ਇਹ ਸਭ ਤੋਂ ਪਹਿਲਾਂ ਲਾ ਕੇ ਆਇਆ।
ਇਹ ਸਭ ਤੋਂ ਪਹਿਲਾਂ ਲਾ ਕੇ ਆਇਆ ਵਾ, ਇਹ ਪਹਿਲਾਂ ਮੁੜਿਆ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਆ ਮੁੰਡਾ ਨੈਣ ਨਾਲ ਨੈਣ ਨਹੀਂ ਮਿਲਾ ਰਿਹਾ। ਨਛੱਤਰ ਗਿੱਲ ਦਾ ਗਾਣਾ ਸੁਣਾਵਾਂਗੇ ਤੁਹਾਨੂੰ ਅਗਲੇ, ਨੈਣ ਨੈਣਾਂ ਦਾ ਮਿਲਾ ਲਈ, ਭੇਦ ਖੁੱਲ ਜੂਗਾ ਸਾਰਾ, ਭੇਦ ਖੋਲੂਗਾ ਸਾਰਾ।
ਇਹ 4 ਵਜੇ ਦਾ ਆਇਆ, ਰੈਸਟ ਕਰਦਾ ਹੀ ਹੁਣ।
4 ਵਜੇ ਦਾ ਰੈਸਟ ਕਰਦਾ ਵਾ ਇੱਥੇ ਹੀ।
ਮੁੜ ਕੇ ਆਇਆ ਵਾਂ? ਕਿੱਧਰ ਦੀ ਗਿਆ ਸੀ? ਮੁੜਿਆ ਆਇਆ ਵਾਂ? ਸਾਹ ਚੜ੍ਹ ਗਿਆ ਕਿ ਨਹੀਂ ਹਜੇ?
ਸਾਹ ਇਹਨੂੰ ਤਾਂ ਲੱਗਦਾ ਈ
ਨਹੀਂ, ਇਹ ਸਾਨੂੰ ਤਾਂ ਲੱਗਦਾ ਨਹੀਂ ਤੈਨੂੰ ਸਾਹ ਚੜ੍ਹਿਆ। ਵੇਖ ਲਓ ਨਿੱਕਾ ਜਿਹਾ ਗੱਭਰੂ। ਕਿੰਨੇ ਦਿਨ ਹੋ ਗਏ ਤੈਨੂੰ ਆਉਂਦੇ ਨੂੰ? ਪਹਿਲੇ ਦਿਨ ਆਇਆ ਹੈਂ? ਆਹ ਵੇਖ ਲਓ ਜੀ, ਪਹਿਲੇ ਦਿਨ ਆਇਆ ਸੀ, cross country ਲਾ ਵੀ ਆਇਆ। ਦੇਖੋ ਜੀ, ਆਹ ਹੁੰਦੀਆਂ ਬਚਪਨ 'ਚ ਬੰਦੇ ਕੋਲ ਇੰਨਾ ਸਟੈਮਿਨਾ ਹੁੰਦਾ ਵਾ। ਆਹ ਵੀ ਮੁੰਡਾ ਸਾਰਿਆਂ ਨੂੰ ਮਗਰੋਂ ਭਜਾਇਆ ਸੀ ਤੇ ਪਹਿਲਾਂ ਆ ਗਏ ਆ। ਜੋਤੇ ਨੇ ਤੇ ਚੱਲ ਕੱਢ ਹੀ ਜਾਣੀ ਸੀਗੀ। ਮੰਨੂ, ਤੂੰ ਗਿਆ ਕਿ ਨਹੀਂ? ਕੱਢਿਆ ਗੇੜਾ ਪੂਰਾ? ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਆ ਬਿੱਲਾ ਕੁੰਡ ਤਿਆਰ ਕਰੀ ਫਿਰਦਾ ਨਾਲ। ਬਿੱਲਾ ਦੇਖ ਸਕਦੇ ਆ, ਬਿੱਲੇ ਮਗਰ ਚੰਨ ਵੀ ਦਿਖਣ ਡਿਆ, ਦੇਖ ਲਓ। ਉਹ ਦੇਖ ਲਓ, ਇਹ ਉਹ ਚੰਨ ਨਹੀਂ ਜਿਹੜਾ ਚਾੜ੍ਹਦੇ ਆ, ਇਹ ਮਿਹਨਤ ਵਾਲਾ ਚੰਨ ਚੜ੍ਹ ਕੇ ਆਇਆ ਈ ਅੱਜ। ਸਹੀ ਆ ਬਿੱਲਿਆ?